ਮੰਮੀ, ਤਾਏ ਦੇ ਹੱਥ ਦੇ ਸਮੋਸੇ ਖਾ ਕੇ ਨਾ ਮਜ਼ਾ ਹੀ ਆ ਗਿਆ ਈ ਉਹ।
ਨਾ ਸਵਾਦ ਹੀ ਬੜੇ ਬਣਾਉਂਦਾ ਆ।
ਹਾਂ, ਬਹੁਤ ਜ਼ਿਆਦਾ ਸਵਾਦ ਬਣਦਾ। ਮੈਂ ਤਾਂ ਚਾ ਸਵਾਦ ਸਵਾਦ ਚ ਸਾਰੇ ਹੀ ਖਾ ਗਈ ਤੇ ਉਹ ਭਾਵੇਂ ਭਾਬੀ ਬੁੜ ਬੁੜ ਕਰੇ।
ਨਹੀਂ, ਕੋਈ ਨਹੀਂ ਬੁੜਬੁੜ ਕਰਦੀ, ਚਲੋ ਖਾਂਦੀ ਰਹਿੰਦੀ ਆ, ਕੋਈ ਗੱਲ ਨਹੀਂ।
ਹੂੰ। ਹੂੰ, ਸਹੁਰੇ ਤਾਂ ਉੱਥੇ ਮੈਨੂੰ ਮਿਲਦੇ ਹੀ ਨਹੀਂ ਆ ਕਿਤੇ ਇਹੋ ਜਿਹੇ ਸਮੋਸੇ।
ਆਹੋ, ਆਪਾਂ ਆਪਣੇ ਪਿੰਡਾਂ ਦਾ ਹੁੰਦਾ ਹਿਸਾਬ ਕਿਤਾਬ।
ਹੂੰ।
ਆ ਪ੍ਰੀਤੀ, ਨਿੱਕੇ ਨੂੰ ਮਿਲਿਆ ਅੰਦਰ ਜਾ ਕੇ।
ਲੈ ਦੱਸ ਮੰਮੀ, ਇਹਨੂੰ ਮੈਂ ਮਿਲਣ ਜਾਵਾਂ? ਇਹਨੂੰ ਨੀ ਪਤਾ ਭੈਣ ਸਹੁਰਿਆਂ ਤੋਂ ਆਈ ਹੈ ਤੇ ਮੈਨੂੰ ਮਿਲਣਾ ਤੇ ਮੈਂ ਉਹਨੂੰ ਜਾ ਕੇ ਮਿਲਾਂ। ਇਹਦੇ ਤੇ ਕੰਮ ਉਹੋ ਹੀ ਰਹੇ ਨਾ ਪਹਿਲਾਂ ਵਾਲੇ, ਇਹ ਨੀ ਹਲੇ ਤੱਕ ਸੁਧਰਿਆ।
ਚੱਲ ਕੋਈ ਨਹੀਂ, ਚੱਲ ਤੇ ਨਿੱਕਾ ਵੀਰ ਆ ਤੇਰਾ, ਜਾਂ ਮਿਲਿਆ ਜਾ ਕੇ, ਕੋਈ ਗੱਲ ਨਹੀਂ।
ਆਹੋ, ਮੈਨੂੰ ਤੇ ਤੂੰ ਸਾਰੇ ਪਾਸੇ ਇੰਨੇ ਹੋਇਆ ਕਰੋ ਨਾ।
ਇਹ ਚ ਨੀਂਦ ਵਾਲੀ ਕਿਹੜੀ ਗੱਲ ਆ?
ਹੂੰ।
ਬਾਹਰੋਂ ਆਇਆ, ਚੱਲ ਉਹ ਲੰਮਾ ਪਿਆ ਆ ਤੇ ਜਾ ਤੂੰ ਮਿਲਿਆ ਜਾਏ, ਕੋਈ ਗੱਲ ਨਹੀਂ।
ਹੂੰ। ਚਲੋ ਠੀਕ ਆ ਮੰਮੀ, ਫਿਰ ਮੈਂ ਹੀ ਜਾ ਕੇ ਉਹਨੂੰ ਮਿਲ ਆਉਣੀ ਆ।
ਆਹ ਕੋਈ ਨੀ ਮਿਲਿਆ, ਤੈਨੂੰ ਨਾਲੇ ਪਤਾ ਉਹਦੇ ਸੁਭਾਅ ਦਾ, ਜਿਸ ਤਰ੍ਹਾਂ ਦਾ ਉਹਦਾ ਸੁਭਾਅ ਆ।
ਹਾਂਜੀ।
ਤੇ ਸ਼ੁਰੂ ਤੋਂ ਜਿਸ ਤਰ੍ਹਾਂ ਦਾ ਹੈਗਾ ਉਸ ਤਰ੍ਹਾਂ ਦਾ ਰਿਹਾ। ਬਾਹਰੋਂ ਵੇਲਾ ਕਿੰਨਾ ਟਾਈਮ ਲਾਇਆ ਆ, ਫਿਰ ਵੀ ਸੁਭਾਅ ਨਹੀਂ ਉਹਨੇ ਆਪਣਾ ਬਦਲਿਆ ਕਿਤੇ।
ਹਾਂ ਹਾਂ। ਚਲੋ ਫਿਰ ਤੁਸੀਂ ਵੀ ਚੱਲੋ ਮੇਰੇ ਨਾਲ ਤੇ ਫਿਰ ਜਾ ਕੇ ਤੈਨੂੰ ਮਿਲ ਆਵਾਂ ਮੈਂ।
ਚੱਲ ਫਿਰ।
ਤੁਸੀਂ ਵੀ ਆ ਜਾਓ ਨਾਲ ਹੀ।
ਚੱਲ।
ਬੈਠਾ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਵਧੀਆ ਵਧੀਆ।
ਹੋਰ? ਹੋਰ ਭੈਣ ਸੁਣਾ, ਕਿਦਾਂ ਦੀ ਆਈ?
ਹਾਂ, ਵਧੀਆ। ਮੈਂ ਤੇ ਕਦੋਂ ਦੀ ਆਈ ਆ, ਮੈਂ ਕਹਿ ਕੇ ਚਾਹ ਪਾਣੀ ਵੀ ਪੀ ਲਿਆ। ਮੈਂ ਚਾਵਾਂ ਚਾਵਾਂ ਨਾਲ ਆਪਣੇ ਸਹੁਰਿਆਂ ਤੋਂ ਆਈ ਕਿ ਮੇਰਾ ਵੀਰ ਆਇਆ ਤੇ ਮੈਂ ਜਾ ਕੇ ਉਹਨੂੰ ਮਿਲ ਆਵਾਂ, ਤੇ ਵੀਰ ਨੂੰ ਮੇਰੀ ਕਦਰ ਹੀ ਨਹੀਂ, ਵੀਰ ਮੈਨੂੰ ਉੱਥੇ ਕਮਰੇ ਤੱਕ ਨਹੀਂ ਮਿਲਣ ਕਿਤੇ ਆਇਆ।
ਉਹ ਭੈਣ ਤੂੰ ਚਾਹ ਪੀਣ ਦੀ, ਮੈਂ ਧਾਰ ਕੇ ਗਿਆ ਨਹੀਂ, ਮੈਂ ਕਿਹਾ ਚੱਲ ਪੀ ਲੈਂਦੇ ਚਾਹ, ਫੇਰ ਹੀ ਜਾਨਾ।
ਅੱਛਾ ਠੀਕ ਆ, ਇਹੋ ਹੀ ਕੰਮ ਰਹੇ ਤੇਰੇ ਮੁੰਡਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ। ਤੇ ਮੇਰੀ ਸੁਣ ਗੱਲ, ਹੁਣ ਆ ਗਿਆ ਨਾ ਬਾਹਰੋਂ, ਹੁਣ ਵਿਹਲਾ ਨਾ ਬੈਠਾ ਰਹੀਂ। ਜਾ ਕੇ ਨਾ ਕਿਤੇ ਮਿਲ ਦੇ ਵਿੱਚ ਵੇਖ ਕਿੰਨੇ ਮੁੰਡੇ ਜਾਂਦੇ ਆ, ਤੇ ਮਿਲ ਦੇ ਵਿੱਚ ਜਾ ਕੇ ਨਾ ਤੇ ਉੱਥੇ ਕੰਮ ਕਰੀ ਹੁਣ ਜਾ ਕੇ।
ਲੈ ਹੁਣ ਮੈਂ ਦਿਹਾੜੀਆਂ ਲਾਵਾਂ?
ਨਾ ਦਿਹਾੜੀ ਬੜੀ ਵਧੀਆ ਪੈਂਦੀ ਆ ਤੇ ਇੱਥੋਂ ਪਿੰਡ ਦੇ ਮੁੰਡੇ ਕਿੰਨੇ ਹੀ ਜਾਂਦੇ ਆ। ਤੇ ਮੇਰਾ ਵੀਰ ਨਾ ਤੂੰ ਪਿੰਡ ਦੇ ਮੁੰਡਿਆਂ ਨਾਲ ਜਾਣਾ, ਉਹਨਾਂ ਦੇ ਨਾਲ ਹੀ ਜਾਣਾ ਤੇ ਨਾਲ ਹੀ ਆ ਜਾਣਾ, ਠੀਕ ਆ? ਤੇ ਗਲੀ ਗਲੀ ਨਹੀਂ ਫਿਰਨਾ ਹੈਗਾ।
ਭੈਣ ਹੁਣ ਤੇਰਾ ਕੀ ਮਤਲਬ ਮੈਂ ਦਿਹਾੜੀਆਂ ਲਾਵਾਂ?
ਲੈ ਦੱਸ, ਆਹ ਕਿੱਦਾਂ ਦੀ ਗੱਲ ਹੋਈ ਦਿਹਾੜੀ ਲਾਵਾਂ? ਕੰਮ ਕੋਈ ਵੀ ਵੀਰਾ ਛੋਟਾ ਵੱਡਾ ਨਹੀਂ ਹੁੰਦਾ।
ਪੁੱਤ, ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੁੰਦੀ। ਕੰਮ ਕੋਈ ਵੀ ਹੋਵੇ ਉਹ ਵੱਡਾ ਨਿੱਕਾ ਨਹੀਂ ਹੁੰਦਾਗਾ। ਦਿਹਾੜੀ ਕਿਹੜਾ ਵੀ ਸਾਡੀ ਨਿੱਕੀ ਹੁੰਦੀ ਆ, ਦਿਹਾੜੀ ਵੀ ਬਥੇਰੀ ਮਿਲਦੀ ਆ। ਤੇ ਇਹ ਗੱਲ ਆ ਵੀ ਕੰਮ ਅਸੀਂ ਕਰਨਾ ਆ ਤੇ ਰੋਟੀ ਜਿੱਥੋਂ ਮਿਲੇ ਸਾਨੂੰ ਉਹ ਕੰਮ ਜਿਹਾ ਕਰਨਾ ਚਾਹੀਦਾ ਆ। ਪੁੱਤ, ਅੱਜ ਤੂੰ ਆਪਣੇ ਭਰਾ ਦਾ ਸਾਥ ਦੇਈਂਗਾ ਤੇ ਉਹ ਵੀ ਕੱਲ ਨੂੰ ਤੇਰਾ ਸਾਥ ਦਊਗਾ। ਜੇ ਕੱਲ ਨੂੰ ਤੇਰਾ ਨਾ ਉਹਨੇ ਸਾਥ ਦਿੱਤਾ, ਤੂੰ ਗੁੱਸਾ ਕਰੇਂਗਾ ਮੁੜ ਕੇ, ਆਖੇ ਮੇਰਾ ਭਰਾ ਮੇਰਾ ਸਾਥ ਨਹੀਂ ਦਿੰਦਾ। ਤੇ ਦੂਜੀ ਗੱਲ ਇਹ ਆ ਵੀ ਵੇਖ ਲਾ ਪ੍ਰੀਤੀਏ, ਮੈਨੂੰ ਨਾ ਪੈਸੇ ਦਿੱਤੇ, ਮੈਂ ਕਿਹਾ ਨਿਆਣਿਆਂ ਦੀਆਂ ਨਾ ਟੋਫੀਆਂ ਲਿਆ ਦੇ ਨਿਆਣਿਆਂ ਨੂੰ, ਤੇ ਤੂੰ ਤਾਂ ਬਾਹਰੋਂ ਕੁਛ ਲੈ ਕੇ ਨਹੀਂ ਆਇਆ।
ਹੂੰ। ਹੂੰ। ਆਹੋ।
ਤੇ ਇਹਨੇ ਪਤਾ ਨੀ ਵੀ ਪੈਸੇ ਖ- ਸੁੱਟਿਆ ਆ ਜਾਂ ਕਿਤੇ ਕੀ ਕਰਿਆ ਆ, ਇਹਨੇ ਨੀ ਮੈਨੂੰ ਦੱਸਿਆ ਕੁਛ ਵੀ ਆਣ ਕੇ।
ਹੂੰ। ਹੂੰ।
ਦੱਸਿਆ ਤਾਂ ਹੈਗਾ ਸੀ ਵੀ ਗਵਾਚ ਗਈ, ਹੋਰ ਮੈਂ ਕਿੱਦਾਂ ਦੱਸਣਾ ਤੁਹਾਨੂੰ?
ਤੇ ਗਵਾਚ ਗਈ, ਗਵਾਚ ਕਿੱਥੇ ਗਿਆ? ਸਾਡੇ ਤੋਂ ਤਾਂ ਪੈਸੇ ਗਵਾਚੇ ਨੇ ਆਏ ਦਿਨਾਂ ਸੀ ਦਾ।
ਹੁਣ ਮੈਨੂੰ ਕੀ ਪਤਾ ਪਜਾਮਾ ਪਾਟਾ ਡਿੱਗ ਗਏ ਆ, ਮੇਰੀ ਥੋੜੀ ਗਲਤੀ ਹੈ।
ਤੇ ਤੁਸੀਂ ਵੀਰ ਤੋਂ ਚੋਰੀ ਦਿੱਤੇ ਸੀ ਪੈਸੇ ਇਹਨੂੰ?
ਮੈਂ ਇਹਨਾਂ ਦੋਵਾਂ ਦਾ ਚੋਰੀ ਪੈਸੇ ਦਿੱਤੇ ਤੇ ਜੇ ਉਹ ਵੇਖ ਲੈਂਦੇ ਤਾਂ ਉਹਨਾਂ ਚਿੜਚਿੜੀ ਕਰਨਾ ਸੀ।
ਅੱਛਾ। ਆ ਤਾਂ ਫਿਰ ਉਹਨੇ ਬੋਲਣਾ ਹੀ ਆ ਨਾ ਕਿ ਨਾਲੇ ਬਾਹਰੋਂ ਤੇ ਹੱਥ ਹੌਲਾ ਕਰਕੇ ਆ ਗਿਆ, ਹੱਥ ਹੌਲਾ ਕਰਕੇ ਆ ਗਿਆ ਤੇ ਨਾਲੇ ਤੂੰ ਹੁਣ ਉਹਨਾਂ ਦੇ ਸਿਰ ਤੇ ਬੋਝ ਹੀ ਆ ਨਾ ਇੱਕ ਹਿਸਾਬ ਦਾ।
ਤੇ ਹੁਣ ਇਹ ਚ ਮੇਰੀ ਥੋੜੀ ਗਲਤੀ, ਮੈਂ ਕਿਹੜਾ ਜਾਣ ਕੇ ਸੁੱਟ ਕੇ ਆਇਆ ਯਾਰ।
ਹਾਲੇ ਤੇ ਉਹ ਵਿਚਾਰਾ ਬੋਲਦਾ ਨੀ ਕੁਝ, ਤੇ ਜੇ ਕੱਲ ਨੂੰ ਬੋਲੂਗਾ ਤੇ ਫਿਰ ਤੂੰ ਕਹਿਣਾ ਉਹ ਗੱਲਾਂ ਕਰਦਾ ਮੈਨੂੰ।
ਹਮ।
ਇਹ ਨੀ ਨਾ ਸੋਚਦਾ ਵੀ ਇੰਨੇ ਪੈਸੇ ਲਾ ਕੇ ਤੈਨੂੰ ਬਾਹਰ ਭੇਜਿਆ, ਬਾਹਰ ਨੀ ਕਮਾਈ ਕੀਤੀ, ਤੈਨੂੰ ਪੈਸਾ ਫੇਰ ਲਾ ਕੇ ਫੇਰ ਤੈਨੂੰ ਘਰ ਸੱਦਿਆ ਸੀ।
ਆਹੋ। ਨਾ। ਕੀ ਗੱਲ ਆ, ਮੇਰੀ ਗੱਲ ਗੱਲ ਸੁਣ ਸੇਵਕ, ਉਹ ਵੀ ਟੱਬਰ ਟੋਰ ਵਾਲਾ ਵਾ, ਉਹ ਵੀ ਕਿੰਨਾ ਕੁ ਕਰੀ ਜਾਏ। ਹੁਣ ਤੁਸੀਂ ਦੋਵੇਂ ਭਰਾ ਇੱਕ ਦੂਜੇ ਦਾ ਸਾਥ ਦੋਗੇ ਤੇ ਫੇਰ ਹੀ ਆ ਨਾ। ਉਹ ਬਗਾਨੀ ਗੱਲਾਂ ਕਰੂਗੀ ਬਾਅਦ ਵਿੱਚ ਤੁਹਾਨੂੰ, ਨਾਲੇ ਆਂਢ ਗੁਆਂਢ ਨਾਲੇ ਸ਼ਰੀਕਾ ਗੱਲਾਂ ਕਰੂਗਾ।
ਹਾਂ।
ਪ੍ਰੀਤੀ ਹੈ, ਵੇਖ ਲਾ, ਮੈਂ ਨਾ ਉਹਨਾਂ ਕੋਲ ਚੋਰੀ ਨਾ ਅੰਦਰ ਵੜ ਕੇ ਸਮਝਾਉਂਦੀ ਰਹਿੰਦੀ ਇਹਨੂੰ, ਇਹ ਫੇਰ ਨੀ ਮੁੰਡਾ ਸਮਝਦਾ। ਹੁਣ ਮੈਂ ਕੀ ਇਹਦਾ ਇਲਾਜ ਕਰਾਂ, ਤੂੰ ਆਪ ਹੀ ਦੱਸ ਦੇ ਤੂੰ।
ਇਹਦੀ ਫਿਰ ਝੂਠ ਵਾਲੀ ਅੱਤ ਨਹੀਂ ਨਾ ਜਾਣੀ ਹੈਗੀ।
ਕੀ ਪਤਾ ਕਦੋਂ ਇਹ ਝੂਠ ਵਾਲੀ ਆਦਤ ਜਾਣੀ ਇਹਦੀ ਕਿਤੇ।
ਮੰਮੀ ਸੁਣ ਲਾ ਮੇਰੀ ਗੱਲ, ਮੇਲੇ 'ਚ ਜਾ ਕੇ ਮੇਰੇ ਕੋਲ ਨੀ ਦਿਹਾੜੀਆਂ ਦਿਹੜੀਆਂ ਲੱਗਦੀਆਂ, ਨਾ ਮੈਂ ਲਾਉਣੀਆਂ ਹੀ। ਮੈਨੂੰ ਘਲਾ ਬਾਹਰ ਚੰਗੇ ਦੇਸ਼, ਅੱਗੇ ਮੈਂ ਖੱਜਲ ਖਰਾਬ ਹੋ ਕੇ ਆ ਗਿਆ, ਹੁਣ ਮੈਨੂੰ ਘਲਾ ਚੰਗੇ ਦੇਸ਼ 'ਚ, ਫਿਰ ਮੈਂ ਉੱਥੇ ਜਾ ਕੇ ਕੰਮ ਕਰੂੰ। ਇੱਥੇ ਨੀ ਦਿਹਾੜੀਆਂ ਲਾਉਣੀਆਂ ਤੇ ਨਾ ਲੱਗਦੀਆਂ ਹੀ ਆ।
ਵੇਖ ਲਾ ਪ੍ਰੀਤੀਏ, ਹੁਣ ਇਸ ਤਰ੍ਹਾਂ ਕਰਦਾ ਹੀ ਫੇਰ।
ਇਹਦੇ ਭਾਅ ਦਾ ਤੇ ਵੱਡੇ ਮੁਲਕਾਂ ਦਾ ਵੀਜ਼ਾ ਲਾਉਣਾ ਬੜਾ ਸੌਖੀ ਜਿਹੀ ਗੱਲ ਹੈ ਨਾ। ਇਹ ਤੇ ਗੱਲਾਂ ਕਰ ਲੈਂਦਾ, ਉੱਥੇ ਕੀ ਗੱਲ ਕੈਸ਼ ਨਹੀਂ ਲੱਗਦਾ?
ਉਹ ਨੀ ਇਹਨੂੰ ਪਤਾ ਵੀ ਪੈਸੇ ਕਿੰਨੇ ਕਿੰਨੇ ਲੱਗਦੇ ਬਾਹਰ ਦੇ ਮੁਲਕਾਂ 'ਚ। ਜਾਂ ਤੂੰ ਇੱਥੇ ਕਮਾ ਥੋੜੇ ਬਹੁਤੇ, ਤੂੰ ਕਰ ਥੋੜੇ ਬਹੁਤੇ, ਇਹ ਕਰੂਗਾ, ਫਿਰ ਰਲ ਮਿਲ ਕੇ ਤਾਂ ਤੈਨੂੰ ਬਾਹਰ ਉੱਥੇ ਵੱਡੇ ਮੁਲਕ 'ਚ ਹੀ ਭੇਜ ਦੇਵਾਂਗੇ।
ਆਹੋ।
ਲੈ ਦੱਸ, ਤੈਨੂੰ ਕਿੱਥੋਂ ਮੈਂ ਨਵੇਂ ਸਿਰੇ ਕਰਜ਼ਾ ਚੁੱਕ ਕੇ ਤੈਨੂੰ ਭੇਜ ਦੇਵਾਂ? ਸਾਡਾ ਤਾਂ ਹਜੇ ਪਹਿਲਾਂ ਕਰਜ਼ਾ ਨਹੀਂ ਲੱਥਾ, ਮੈਂ ਉਹਦੇ ਸਿਰ ਤੇ ਵੀ ਕੀ ਅਹਿਸਾਨ ਕਰਾਂ? ਤੂੰ ਤੇ ਆਸੋ ਸ਼ਰਮ ਲਾਈ, ਤੂੰ ਕੰਮ ਕਰਦਾ ਹੀ ਨਹੀਂ ਤੂੰ ਕਿਤੇ, ਤੂੰ ਤੇ ਉਦਾਂ ਦਾ ਹੀ ਅੰਦਰ ਵੜਿਆ ਹੋਇਆ ਆ।
ਹੁਣ ਮਾਤਾ ਦੱਸ ਮੈਂ ਕੀ ਕਰਾਂ? ਤੁਸੀਂ ਸਾਰਾ ਟੱਬਰ ਤੇ ਇੱਕੋ ਗੱਲ ਦੇ ਪਿੱਛੇ ਪੈ ਗਏ ਜੇ, ਦਿਹਾੜੀਆਂ ਲਾ, ਦਿਹਾੜੀਆਂ ਲਾ। ਦਿਹਾੜੀਆਂ ਮੇਰੇ ਕੋਲ ਨਾ ਲੱਗਦੀਆਂ ਤੇ ਨਾ ਮੈਂ ਲਾਉਣੀਆਂ ਹੀ। ਤੁਹਾਨੂੰ ਇਹ ਨਹੀਂ ਪਤਾ ਵੀ ਉੱਥੋਂ ਕਿੱਦਾਂ ਆਇਆ ਮੁੰਡਾ ਤੇ ਕਿੱਦਾਂ ਨਹੀਂ ਆਇਆ। ਤੁਹਾਨੂੰ ਇੰਨਾ ਪਤਾ ਵੀ ਇੱਥੇ ਆਣ ਕੇ ਕੰਮ ਕਰਾਉਣਾ ਉਹ, ਹੋਰ ਨਹੀਂ ਕੋਈ ਕੰਮ ਤੁਹਾਨੂੰ।
ਹਾਏ ਹਾਏ, ਇਹ ਮਾਵਾਂ ਧੀਆਂ ਇੰਨਾ ਕਿਉਂ ਬੋਲਣ ਦੀਆਂ ਨਿੱਕੇ ਨਾਲ? ਲੱਗਦਾ ਕੋਈ ਗੱਲ ਹੋਈ ਆ। ਕਿੱਦਾਂ ਉਹਦੇ ਨਾਲ ਵਿੱਚੇ ਹੌਲੀ ਹੋ ਜਾਂਦੀਆਂ ਤੇ ਵਿੱਚੇ ਤੇਜ਼ ਹੋ ਜਾਂਦੀਆਂ, ਅੰਦਰ ਹੀ ਅੰਦਰ ਗਿਟਮਿਟ ਕਰੀ ਜਾਂਦੀਆਂ। ਪਤਾ ਨਹੀਂ ਕੀ ਹੋਇਆ। ਚੱਲ ਕੋਈ ਨਾ।
ਨਹੀਂ, ਤੂੰ ਬੜਾ ਪੜ੍ਹਿਆ ਲਿਖਿਆ ਵਾ, ਜਿਹੜਾ ਤੈਨੂੰ ਸਰਕਾਰੀ ਨੌਕਰੀ ਤੇ ਲਵਾ ਦਈਏ ਹੈ, ਤੈਨੂੰ ਪਤਾ ਨਹੀਂ ਲੱਗਦਾ ਆਪਣੇ ਆਪ? ਵੇਖ ਲੈ ਮੰਮੀ, ਇਹਦੇ ਕਰਕੇ ਮੈਂ ਆਈ ਭੱਜੀ ਭੱਜੀ ਕਿ ਮੇਰਾ ਵੀਰ ਬਾਹਰੋਂ ਆਇਆ, ਇਹਨੂੰ ਮੈਂ ਇੰਨੀਆਂ ਫਰਮਾਇਸ਼ਾਂ ਪਾਈਆਂ ਕਿ ਮੇਰੇ ਜੋਗਾ ਕੁਛ ਲੈ ਕੇ ਆ- ਆਇਆ ਹੋਊਗਾ, ਤੇ ਇਹ ਦੋ ਕਿਤੇ ਟੌਫੀਆਂ ਨਹੀਂ ਲੈ ਕੇ ਆਇਆ।
ਚੱਲ ਪ੍ਰੀਤੀਏ ਖਾਫਣਾ, ਚੱਲ ਆ ਚੱਲੀਏ ਬਾਹਰ ਆਪਾਂ।
ਨਹੀਂ ਮੰਮੀ, ਮੈਂ ਹੁਣ ਉਹਨਾਂ ਨੂੰ ਜਾ ਕੇ, ਉਹਨਾਂ ਨੇ ਮੈਂ ਜਦੋਂ ਗਈ ਉਹਨਾਂ ਨੇ ਮੈਨੂੰ ਕਹਿਣਾ ਨਹੀਂ ਹੈ ਕਿ ਤੂੰ ਬੜਿਆਂ ਚਾਵਾਂ ਦੇ ਨਾਲ ਉੱਥੇ ਗਈ ਸੀ ਤੇ ਕੀ ਲੈ ਕੇ ਆਈ ਹੈ। ਤੁਸੀਂ ਮੈਨੂੰ ਦੋ ਪੈਸੇ ਤੇ ਮੈਂ ਚੱਲੀ ਆਪਣੇ ਪਿੰਡ। ਮੈਂ ਜਦੋਂ ਚਾਰ ਦਿਨ ਰਹਿਣਾ ਸੀ ਨਾ, ਮੈਂ ਨਹੀਂ ਹੁਣ ਰਹਿਣਾ ਇੱਥੇ।
ਚੱਲ ਚੱਲ ਧੀਏ, ਬਹੁਤਾ ਨਾ ਖੱਪ, ਆਪੇ ਰੱਬ ਹੀ ਇਹਨੂੰ ਮੱਤ ਦਊਗਾ। ਜਦੋਂ ਇਹਦੇ ਸਿਰ ਤੇ ਪਈਆਂ ਨਾ, ਆਪੇ ਨੇ ਉਦੋਂ ਕੰਮ ਕਰਨਾ ਆ। ਹਜੇ ਤੇ ਸਾਡੇ ਸਾਹਮਣੇ ਮੱਛਰ ਦਾ ਆ ਨਾ, ਜਦੋਂ ਪੈਸਾ ਧੇਲਾ ਨਾ ਕੋਲ ਹੋਇਆ, ਆਪੇ ਨੇ ਉਦੋਂ ਇਹਨੇ ਕੰਮ ਕਰਨਾ ਆ।
ਚਲ ਜਾਓ, ਸਿਰ ਨਾ ਖਾਓ ਮੇਰਾ, ਮੈਨੂੰ ਸੌਣ ਦਿਓ।
ਹਾਂ, ਅਸੀਂ ਤੇਰਾ ਸਿਰ ਖਾਂਦੇ ਹਨਾ। ਵੇਖ ਲਓ ਮੰਮੀ, ਇਹ ਕਿੱਦਾਂ ਬੋਲਣ ਡਿਆ, ਤੇ ਜਦੋਂ ਇਹਨੂੰ ਕੱਲ ਨੂੰ ਵੀਰ ਨੇ ਤੇ ਚਾਹੇ ਭਾਬੀ ਨੇ ਘਰੋਂ ਬਾਹਰ ਕੱਢਿਆ ਨਾ, ਤੇ ਇਹਨੂੰ ਫੇਰ ਪਤਾ ਲੱਗਣਾ ਕਿ ਮੇਰੀ ਮਾਂ ਤੇ ਮੇਰੀ ਭੈਣ ਸੱਚਾ ਹੀ ਕਰਦੀਆਂ ਸੀ। ਹੁਣ ਇਹਨੂੰ ਇ- ਇੰਨੀਆਂ ਗੱਲਾਂ ਆਉਂਦੀਆਂ ਨੇ।
ਚਲ ਠੀਕ ਆ, ਜਾਓ ਯਾਰ, ਸਿਰ ਨਾ ਖਾਓ ਮੇਰਾ। ਹਮ,
ਚੱਲ ਆ ਧੀਏ, ਬਾਹਰ ਸਵੇਰ ਦੀ ਚਾਹ ਪੀਤੀ ਆ ਤੇ ਆ ਰੋਟੀ ਖਾ ਹੁਣ ਤੂੰ। ਇੱਥੇ ਤੇ ਇਹੀ ਹਾਲ ਰਹਿਣਾ।
ਮੈਂ ਸਿਰ ਖਾਦਾ ਨਾ।
ਇਹਦਾ ਸਿਰ ਖਾਧਾ ਜਾਂਦੇ ਇਹਦਾ।
ਮੰਮੀ, ਕੀ ਕਰੀਏ, ਮੁੰਡੇ ਦਾ ਕੋਈ ਸਮਝ ਨਹੀਂ ਆਉਂਦੀ ਹੈਗੀ। ਇਹਨੇ ਤਾਂ ਸਾਡਾ ਜੀਣਾ ਹੀ ਹਰਾਮ ਕਰ ਛੱਡਿਆ ਹੈ।
ਕੀ ਕਰੀਏ, ਤਾਂ ਬਥੇਰਾ ਸਮਝਾਇਆ ਪਰ ਸਮਝਦਾ ਨਹੀਂ ਕਦੇ।
ਹੂੰ।
ਬਾਹਰੋਂ ਵੀ ਆ ਗਿਆ ਕਿ ਨਹੀਂ ਸਮਝਦਾ।
ਕੀ ਕਰੀਏ ਫਿਰ, ਲੋਕੀ ਬਾਹਰੋਂ ਆਣ ਕੇ ਸੁਧਰ ਜਾਂਦੇ ਆ, ਇਹ ਸੁਧਰਨ ਦੀ ਬਜਾਏ ਹੋਰ ਜ਼ਿਆਦਾ ਵਿਗੜ ਗਿਆ ਹੈ। ਤੇ ਤੁਸੀਂ ਬਹੁਤਾ ਨਾ ਇਹਦੇ ਤੇ ਵਿਸ਼ਵਾਸ ਜਿਹਾ ਨਾ ਕਰਿਓ, ਹੋਰ ਨਾ ਤੁਹਾਨੂੰ ਸਾਰਿਆਂ ਨੂੰ ਲੁੱਟ ਕੇ ਤੇ ਇਹ ਖਾ ਜਾਏ।
ਕੀ ਕਰਾਂ ਧੀਏ, ਮੈਨੂੰ ਤੇ ਆਪ ਬੜੀ ਟੈਨਸ਼ਨ ਇਹਦੀ ਪਈ ਹੈ, ਇਹ ਕੀ ਕਰਦਾ ਆ।
ਹੂੰ। ਇਸ ਮੁੰਡੇ ਨੇ ਤੇ ਮੰਮੀ ਸਾਰਾ ਮੂਡ ਹੀ ਖਰਾਬ ਕਰਤਾ। ਜਿਹੜਾ ਮੈਂ ਦੋ ਦਿਨ ਰਹਿਣਾ ਸੀ, ਮੈਂ ਨਹੀਂ ਹੁਣ ਰਹਿਣਾ ਹੈਗਾ। ਉਹ ਤੇ ਤੁਹਾਨੂੰ ਪਤਾ ਮੈਂ ਕੁੜੀ ਵੀ ਇਕੱਲੀ ਛੱਡੀ ਆ, ਤੇ ਮੈਂ ਚੱਲੀ ਆ ਪਿੰਡ।
ਚੱਲ ਧੀਏ, ਪਿੰਡ ਤੇ ਜਾਣਾ ਹੀ ਆ ਹੁਣ, ਰੋਟੀ ਖਾ ਕੇ ਤੇ ਫੇਰ ਤੂੰ ਜਾਵੀਂ।
ਹਾਂਜੀ। ਭਾਬੀ ਨੇ ਤੁਹਾਨੂੰ ਪਤਾ ਅੱਗੇ ਚਾਹ ਬਣਾਉਂਦੀ ਨੇ ਕਿੰਨਾ ਚਿਰ ਲਾਤਾ, ਤੇ ਰੋਟੀ ਬਣਾਉਂਦੀ ਨੇ ਤੇ ਉਹਨੇ ਰਾਤ ਹੀ ਪਾ ਦੇਣੀ ਆ, ਤੇ ਇਹਦੇ ਨਾਲੋਂ ਚੰਗਾ ਆ ਮੈਂ ਆਪਣੇ ਘਰ ਜਾ ਕੇ ਰੋਟੀ ਬਣਾ ਕੇ ਖਾ ਲੂੰਗੀ।
ਨਹੀਂ, ਮੈਂ ਨਹੀਂ ਇਸ ਤਰ੍ਹਾਂ ਜਾਣ ਦੇਣਾ, ਰੋਟੀ ਖਾ ਕੇ ਤੇ ਫੇਰ ਹੀ ਤੂੰ ਜਾਵੀਂ। ਤੇ
ਨਹੀਂ ਨਹੀਂ ਮੰਮੀ, ਹੁਣ ਮੈਂ ਜਾਵਾਂ, ਤੁਹਾਨੂੰ ਪਤਾ ਅੱਗੇ ਦੋ ਤਿੰਨ ਦਿਨ ਹੋ ਗਏ ਆ ਮੈਨੂੰ ਆਈ ਨੂੰ, ਤੇ ਫਿਰ ਇਹ ਤਾਂ ਚੰਗੇ ਨਹੀਂ ਲੱਗਦਾ। ਤੇ ਨਾਲੇ ਮੈਨੂੰ ਨਾ ਪੈਸੇ ਦੇ ਦਿਓ, ਮੈਂ ਰਾਹ ਜਾਂਦੇ ਜਾਂਦੇ ਸਮਾਨ ਲੈ ਲੂੰਗੀ। ਫਿਰ ਉਹਨਾਂ ਨੇ ਕਹਿਣਾ ਬੜੀ ਗਈ ਸੀ ਨਾ ਬਣ ਠਾਣ ਕੇ, ਤੇ ਹੁਣ ਕੀ ਲੈ ਕੇ ਆਈ ਆ? ਫਿਰ ਉਹਨਾਂ ਨੇ ਮੇਰੇ ਮੂੰਹ ਵੱਲ ਵੇਖਣਾ।
ਚੱਲ ਕੋਈ ਨੀ, ਪੈਸੇ ਤਾਂ ਤੈਨੂੰ ਮੈਂ ਦੇ ਹੀ ਦੇਣੀ ਆ। ਚੱਲ ਮੈਨੂੰ ਉਹ ਨਾ ਕਿਤੇ ਵੇਖ ਲੈਣ ਤੇ ਮੈਂ ਤੈਨੂੰ ਪੈਸੇ ਦੇ ਦਿੰਦੀ ਆ ਤੈਨੂੰ।
ਹੂੰ। ਠੀਕ ਆ। ਉਹ ਮੰਮੀ, ਭਾਬੀ ਨੂੰ ਕਿਉਂਕਿ ਜਿਹੜਾ ਮੇਰੇ ਨਾਲ ਪਰਸ ਵਟਾਇਆ ਸੀ ਨਾ ਉਹਨਾਂ ਨੇ, ਮੈਨੂੰ ਦੇ ਜਾਣ।
ਅੱਛਾ, ਚੱਲ ਆਖ ਦਿੰਦੀ
ਹਾਂ, ਤੇ ਨਾਲੇ ਨਾ ਪੈਸੇ ਉਹਨਾਂ ਤੋਂ ਚੋਰੀ ਦਿਓ, ਵੇਖ ਨਾ ਲੈਣ ਕਿਤੇ।
ਆ। ਆ ਨਹੀਂ, ਚੋਰੀ ਪੈਸੇ ਦਊਂਗੀ ਉਹ ਤਾਂ ਸਾਹਮਣੇ ਹੀ ਆ।
ਹਾਂ, ਫਿਰ ਗੱਲਾਂ ਨਾ ਕਰ- ਫਿਰ ਤੁਹਾਨੂੰ ਗੱਲਾਂ ਕਰਨਗੇ ਉਹ।
ਹਾਂ, ਨਹੀਂ ਕੋਈ ਗੱਲ ਨੀ, ਚੋਰੀ ਦਊਂ। ਸੋਹਣੀਆ।
ਹਾਂਜੀ ਮੰਮੀ।
ਉਹ ਪ੍ਰੀਤੀ ਆਖਦੇ ਸੀ ਮੈਨੂੰ ਨਿੱਕਾ ਪਰਸ ਦੇ ਦੇ ਤੇ ਵੱਡਾ ਰਹਿਣ ਦੇ। ਤੇ ਆਂਦੀ ਮੈਂ ਚਲੀ ਜਾਣਾ ਹੈ।
ਕਿਉਂ ਮੰਮੀ? ਲੈ ਰਹਿਣਾ ਨਹੀਂ ਉਹਨਾਂ ਨੇ? ਉਹ ਤੇ ਕਹਿੰਦੇ ਰਹਿਣਾ ਸੀ ਦੋ ਦਿਨ।
ਰਹਿਣਾ ਰਹਿਣਾ ਕੀ ਆ ਉਹਨੇ ਕਿਤੇ, ਨਾ ਉਹਨੂੰ ਇੱਥੇ ਸੁੱਖ ਤੇ ਨਾ ਉਹਨੂੰ ਉੱਥੇ ਹੀ ਸੁੱਖ।
ਕਿਉਂ ਮੰਮੀ, ਕੀ ਹੋਇਆ?
ਹੋਇਆ ਤਾਂ ਕੁਛ ਵੀ ਨੀ, ਆਂਦੀ ਮੈਂ ਚਲੀ ਜਾਣਾ ਹੈ।
ਚਲੋ ਮੈਂ ਦੇ ਦਿੰਨੀ।
ਆਹੋ, ਦੇ ਦੇ ਤੂੰ।
ਹਾਏ ਹਾਏ, ਕੀ ਗੱਲ ਹੋਈ ਆ? ਅੰਦਰ ਵੀ ਬੜੀ ਬਹਿਸਬਾਜ਼ੀ ਕਰਨ ਦੀਆਂ ਸੀ ਤੇ ਹੁਣ ਅਚਾਨਕ ਕਹਿੰਦੀ ਮੈਂ ਜਾਣਾ ਵਾ। ਗੱਲ ਤੇ ਕੋਈ ਜ਼ਰੂਰ ਹੋਈ ਆ ਜਿਹੜੀ ਅਚਾਨਕ ਜਾਣ ਵਾਲੀ ਆ। ਇਹ ਤੇ ਜਦੋਂ ਆ ਜੇ ਤੇ ਚਾਰ ਦਿਨ ਹੀ ਹਿਲਦੀ ਨਹੀਂ ਹੁੰਦੀ, ਤੇ ਹੁਣ ਅਚਾਨਕ ਕਹਿੰਦੀ ਮੈਂ ਜਾਣਾ ਵਾ। ਪਤਾ ਨਹੀਂ ਕੀ ਗੱਲ ਹੋਈ ਆ। ਚੰਗਾ ਸਗੋਂ ਇਹਨੇ ਤੇ ਇੱਕ ਦਿਨ ਚ ਭੜਥੂ ਪਾਇਆ ਸੀ, ਅਜੇ ਚਾਰ ਦਿਨ ਹੋਰ ਰਹਿਣਾ ਸੀ, ਪਤਾ ਨਹੀਂ ਕੀ ਮੇਰਾ ਬਣਨਾ ਸੀ। ਦੇਵਾਂ ਪਰਸ।
ਬੱਸ ਦਾ ਵੀ ਟਾਈਮ ਹੋ ਗਿਆ।
ਦੀਦੀ ਹਲੋ ਪਰਸ ਮੰਗਣ ਦੇ ਸੀ ਅਤੇ ਰਹਿਣਾ ਨੀ ਤੁਸੀਂ ਹੁਣ?
ਹਾਂਜੀ। ਨਹੀਂ ਨਹੀਂ, ਮੈਂ ਨਹੀਂ ਹੁਣ ਰਹਿਣਾ।
ਮੈਂ ਮੈਂ ਰੋਟੀ ਲੱਗੀ ਸੀ ਬਣਾਉਣ ਤੇ ਤੁਸੀਂ ਕਹਿੰਦੇ ਜਾਣਾ ਮੰਮੀ ਆਖਣ।
ਨਹੀਂ ਨਹੀਂ, ਤੁਸੀਂ ਰੋਟੀ ਬਣਾ ਕੇ ਖਾਇਓ ਤੇ ਮੈਂ ਹੁਣ ਚੱਲੀ ਆ, ਤੇ ਬਥੇਰੇ ਮੈਂ ਤੁਹਾਡੇ ਪਨੀਰ ਦੇ ਪਕੌੜੇ ਖਾ ਲਏ ਆ। ਤੁਸੀਂ ਬਣਾ ਕੇ ਤੇ ਹੂੰ ਏਦਾਂ ਤੁਸੀਂ ਏਦਾਂ ਤੁਸੀਂ ਮੇਰੇ ਵਾਰੀ ਬਹਾਨੇ ਬਣਾਇਆ ਕਰੋ ਨਾ, ਹੋਰ ਨੀ ਕੋਈ ਗੱਲ।
ਪਨੀਰ ਮਿਲਿਆ ਹੀ ਨਹੀਂ ਸੀ ਦੀਦੀ ਦੁਕਾਨ ਤੋਂ, ਸਮੋਸੇ ਫਿਰ ਲਿਆਂਦੇ ਸੀ। ਭਰਾ ਹੀ ਤੁਹਾਡੇ ਗਏ ਸੀ, ਮੈਂ ਨਹੀਂ ਗਈ, ਨਹੀਂ ਮਿਲਿਆ, ਸੱਚੀ ਨਹੀਂ ਮਿਲਿਆ।
ਅੱਛਾ, ਹੁਣ ਮੈਂ ਜਾ- ਚੱਲਦੀ ਆ ਫਿਰ।
ਅੱਛਾ, ਅਗਲੀ ਵਾਰੀ ਆਓਗੇ ਨਾ ਫਿਰ ਲਿਆ ਲਿਆ ਦੇਵਾਂਗੇ, ਕਰ ਦਿਓ ਫੋਨ ਫਿਰ ਵੀ ਤੁਸੀਂ ਆਉਣਾ ਵਾ ਤੇ ਫਿਰ ਪਹਿਲਾਂ ਹੀ ਲੈ ਆਵਾਂਗੇ।
ਬਸ ਲੰਘ। ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ, ਕੋਈ ਗੱਲ ਨੀ, ਤੁਸੀਂ ਖਾਓ ਰੋਟੀ ਪਾਣੀ।
ਸ਼ਾਮ ਨੂੰ ਮੈਂ ਕਿਹਾ ਸੀ ਚੱਲ ਜਾਂਦੇ ਜਾਂ।
ਨਹੀਂ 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 ਨਹੀਂ, ਮੁੜ ਕੇ ਫਿਰ ਤੁਹਾਨੂੰ ਪਤਾ ਹੈ ਕਵੇਲਾ ਹੋ ਜਾਣਾ, ਬੱਸ ਲੰਘ ਜਾਣੀ ਆ, ਫਿਰ ਉਹ ਕੁੜੀ ਵੀ ਤੁਹਾਨੂੰ ਪਤਾ ਉਹਦਾ ਜੀ ਨੀ ਲੱਗਦਾ ਹੈਗਾ।
ਅੱਛਾ ਅੱਛਾ।
ਅੱਗੇ ਤੇ ਦੋ ਦਿਨ ਹੋ ਗਏ ਮੈਨੂੰ ਆਈ ਨੂੰ।
ਆਹੋ ਇਹ ਤੇ ਫਿਰ ਹੈ ਹੀ ਆ।
ਆਹੋ, ਨਾਲੇ ਇੱਥੇ ਆਣ ਕੇ ਦੁਖੀ ਹੋਈਦਾ, ਉੱਥੋਂ ਵੀ ਦੁਖੀ ਆਈਦਾ, ਇੱਥੇ ਵੀ ਆਣ ਕੇ ਦੁਖੀ ਹੋ ਜਾਈਦਾ, ਕੀ ਫਾਇਦਾ ਆਉਣ ਦਾ।
ਕਿਉਂ, ਕੀ ਹੋਇਆ ਦੀਦੀ?
ਨਹੀਂ, ਕੁਛ ਨੀ ਹੋਇਆ ਭਾਬੀ।
ਆ ਲੈ ਪੰਜ ਹਜ਼ਾਰ ਰੁਪਈਆ, ਜਾਂਦੀ ਜਾਂਦੀ ਚੀਜ਼ ਲੈ ਗਈ, ਕੋਈ ਗੱਲ ਨਾ ਕਰਵਾਈ ਕਿਸੇ ਤੋਂ।
ਹੂੰ। ਠੀਕ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਚੰਗਾ ਭਾਬੀ, ਅੱਛਾ।
ਚੱਲ ਠੀਕ ਹੈ ਜੀ, ਚੰਗਾ।
ਹੂੰ। ਆਇਓ ਤੁਸੀਂ ਵੀ ਮੈਨੂੰ ਮਿਲਣ।
ਹਾਂ।
ਕੋਈ ਨੀ, ਆਵਾਂਗੇ।
ਧੀ ਵਿਚਾਰੀ ਆਈ, ਖੱਪ ਖੁੱਪ ਕੇ ਚਲੀ ਗਈ ਆ ਕਿਤੇ।
ਲੈ ਮੰਮੀ, ਆਪਾਂ ਤੇ ਚਾਅ ਕੀਤਾ ਹੀ ਆ ਨਾ ਦੀਦੀ ਦਾ। ਓਦਾਂ ਦੀਦੀ ਦੀ ਆਦਤ ਵਾ ਕਿ ਜਦੋਂ ਵੀ ਆਣਾ ਰੋਹਬ ਰ- ਰੱਖਣਾ ਬਸ ਆਪਣਾ ਹੀ।
ਆਹੋ, ਤੁਹਾਡੇ ਭਾਜੀ ਤੇ ਉਹ ਸ਼ਦੈਣ ਆ, ਕਮਲੀ ਆ ਤੁਹਾਡੇ ਭਾਜੀ ਤੇ ਉਹ ਉਹ ਤੁਹਾਡੇ ਭਲੇ ਵਾਸਤੇ ਹੀ ਆਂਦੀ ਆ ਵੀ ਚੱਲ ਕੋਈ ਗੱਲ ਹੋਵੇ ਤਾਂ ਤੁਹਾਨੂੰ ਸਮਝਾਵੇ ਆਣ ਕੇ, ਤੇ ਤੁਸੀਂ ਤੁਹਾਨੂੰ ਸ਼ਦੈਣ ਸਮਝਿਆ ਕਿਤੇ।
ਅਸੀਂ ਤੇ ਮੰਮੀ ਕੁਝ ਕਿਹਾ ਨਹੀਂ ਆ, ਉਹ ਤੇ ਛੋਟੇ ਨਾ ਬੋਲਣ ਦੇ ਸੀ ਅੰਦਰ, ਅੰਦਰੋਂ ਆਵਾਜ਼ ਆਉਂਦੀ ਸੀ ਉੱਚੀ ਉੱਚੀ ਅਤੇ ਖਪੀ ਤੇ ਛੋਟੇ ਨਾਲ ਹੀ ਹੈ ਨਾ, ਅਸੀਂ ਤੇ ਨਹੀਂ ਨਾ ਕੁਝ ਕਿਹਾ ਉਹਨਾਂ ਨੂੰ।
ਨਹੀਂ ਨਹੀਂ, ਖਪਣਾ ਨੂੰ ਛੋਟੇ ਨਾਲ ਕੀ ਆ, ਉਹ ਤੇ ਉਸ ਤਰ੍ਹਾਂ ਹੀ ਗੱਲਾਂ ਬਾਤਾਂ ਕਰਨ ਡਏ ਸੀ, ਹਾਸਾ ਮਜ਼ਾਕ ਕਰਨ ਡਏ ਸੀ। ਤੂੰ ਇਹ ਕੁਛ ਭਾਲਦੀ ਰਹਿੰਦੀ ਆ ਵੀ ਉਹ ਬਸ ਇਸ ਤਰ੍ਹਾਂ ਹੀ ਕਰਦੇ ਰਹਿਣ ਕਿਤੇ।
ਮੰਮੀ, ਮੈਨੂੰ ਕੀ ਲੋੜ ਆ ਭਾਲਣ ਦੀ, ਜੇ ਆਵਾਜ਼ ਅੰਦਰੋਂ ਆਉਂਦੀ ਹੈ ਤੇ ਫੇਰ ਹੀ ਮੈਂ ਤੁਹਾਨੂੰ ਕਹਿਣੀ ਆ।
ਆਹੋ, ਤੇਰੇ ਕੰਨ ਤੇ ਉਧਰ ਹੀ ਹੁੰਦੇ ਆ ਵੀ ਉਹ ਕੋਈ ਗੱਲ ਕਰੇ ਤੇ ਮੈਂ ਦਵਾ ਦਵ ਸੁਣਾ। ਉਹ ਚ- ਚੰਗੀ ਕਰਨ ਤਾਂ ਵੀ ਤੇਰੇ ਕੰਨ ਤੇ, ਜੇ ਮਾੜੀ ਕਰਨ ਤਾਂ ਵੀ ਤੇਰੇ ਕੰਨ ਉਧਰ ਹੀ ਤੇਰੇ।
ਤੁਹਾਨੂੰ ਮੰਮੀ ਮੈਂ ਹੀ ਬੁਰੀ ਲੱਗਦੀ ਆ, ਜਦੋਂ ਵੇਖੋ ਮੈਂ ਹੀ, ਜੋ ਮਰਜ਼ੀ ਹੋ ਜੇ ਤੁਸੀਂ ਅੰਦਰ ਦੀ ਅੰਦਰ ਢੱਕ ਹੀ ਲੈਂਦੇ ਆ ਬਸ।
ਆਹੋ, ਕੁ- ਕੁੜੀ ਆਈ ਤਾਂ ਤੈਨੂੰ ਸਾੜਾ ਪੈ ਗਿਆ ਤੈਨੂੰ ਕਿਤੇ।
ਉਦੋਂ ਕਦੇ ਚਾਹ ਨੀ ਵੇਲੇ ਨਾਲ ਤੇਰੇ ਤੋਂ ਬਣੀ, ਕਿਤੇ ਉੱਠ ਕੇ ਤੇ ਕਦੇ ਉਹ ਕਰ ਤੇ ਕਦੇ ਉਹ ਕਰ। ਕੁੜੀ ਵਾਲੀ ਦਾ ਤੁਹਾਨੂੰ ਸੋਗ ਪੈ ਜਾਂਦਾ, ਕੁੜੀ ਆ ਕਿਉਂ ਗਈ ਆ ਕਿਤੇ।